ਸ਼ਬਦ ਸਾਡੇ ਨਾਲ ਸਾਂਝੇ ਕਰਨ ਸ਼੍ਰੀ ਗੌਰਵ ਯਾਦਵ ਜੀ।
ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਮੰਚ ਤੇ ਵਿਰਾਜਮਾਨ Punjab ਸਰਕਾਰ ਦੇ ਕੈਬਨਿਟ ਮੰਤਰੀ ਸਾਹਿਬਾਨ, ਚੀਫ ਸੈਕਟਰੀ Punjab, ਨਸ਼ਾ ਮੁਕਤ ਯਾਤਰਾ ਦੇ ਕੋਆਰਡੀਨੇਟਰਸ ਤੇ ਅੱਜ ਇੱਥੇ ਸਾਰੇ Punjab ਤੋਂ ਪਹੁੰਚੇ ਹੋਏ ਵਿਲੇਜ ਡਿਫੈਂਸ ਕਮੇਟੀ ਦੇ ਨੁਮਾਇੰਦੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਭ ਤੋਂ ਪਹਿਲੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ। ਇਹ Punjab ਸਰਕਾਰ ਦੀ, ਸੀਐਮ ਸਾਹਿਬ ਦੀ ਅਗਵਾਈ ਹੇਠ ਇਸ ਤਰ੍ਹਾਂ ਦਾ ਕੈਂਪੇਨ ਪਹਿਲੇ ਕਦੀ ਨਹੀਂ ਹੋਇਆ ਤੇ ਤੁਸੀਂ ਸਾਰੇ ਮੁਬਾਰਕਬਾਦ ਦੇ ਹੱਕਦਾਰ ਹੋ। ਤੁਸੀਂ ਸਾਰਿਆਂ ਨੇ ਮੋਢਾ ਤੇ ਮੋਢਾ ਲਾ ਕੇ ਤੁਸੀਂ ਇਸ ਯੁੱਧ ਨੂੰ ਅੱਗੇ ਵਧਾਇਆ ਹੈ। ਤੇ ਮੈਂ ਥੋੜਾ ਦੱਸਣਾ ਚਾਹਾਂਗਾ ਕਿ ਸੋਲਾਂ ਜੁਲਾਈ ਨੂੰ Punjab ਸਰਕਾਰ ਨੇ ਇੱਕ ਐਸਓਪੀ ਸ਼ੁਰੂ ਕੀਤਾ ਹੈਗਾ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ, ਜਿਸ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਨੂੰ ਰੀਸਟਰਕਚਰ ਕੀਤਾ ਜਾ ਰਿਹਾ ਹੈ। ਸੋ ਇਹਨਾਂ ਨੂੰ ਇੱਕ ਫਿਕਸਡ ਸਰੂਪ ਦੇ ਕੇ ਇਹਨਾਂ ਦੀ ਕੰਪੋਜੀਸ਼ਨ ਕੀ ਹੋਊਗੀ, ਮੈਂਬਰਾਂ ਦੀ ਸਿਲੈਕਸ਼ਨ ਕਿਵੇਂ ਕੀਤੀ ਜਾਊਗੀ ਤੇ ਤੁਹਾਡਾ ਰੋਲ ਕੀ ਹੋਊਗਾ, ਤੁਹਾਡੀ ਡਿਊਟੀਆਂ ਕੀ ਹੋਊਗੀ, ਇਸ ਬਾਰੇ ਜਿਹੜਾ ਹੈਗਾ ਇੱਕ ਵਿਸਤਾਰ ਪੂਰਵਕ ਇੱਕ ਪ੍ਰੋਸੀਜਰ ਬਣਾਇਆ ਗਿਆ ਹੈ। ਇਸ ਦੇ ਵਿੱਚ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਸ਼ਨ ਦਾ ਕੰਮ ਤੁਸੀਂ ਕਰੋਗੇ। ਜੇ ਕਿਤੇ ਵੀ ਨਸ਼ੇ ਵਿਕਦੇ ਹੈਗੇ, ਤੁਸੀਂ ਉਸ ਦੀ ਸਰਵੇਲੈਂਸ ਕਰੋਗੇ, ਤੁਸੀਂ ਪੁਲਿਸ ਨੂੰ ਦੱਸੋਗੇ, ਇਨਫੋਰਮ ਕਰੋਗੇ, ਤੁਸੀਂ ਲੋਕਾਂ ਨੂੰ ਮੋਬਿਲਾਈਜ਼ ਕਰੋਗੇ। ਜਿਹੜੀ ਪ੍ਰੀਵੈਂਟਿਵ ਐਕਟੀਵਿਟੀ ਹੈਗੀ, ਜਿਹੜੀ ਜਿਸ ਤੇ ਜਿਹੜਾ ਸਾਡਾ ਯੂਥ ਹੈਗਾ ਉਹ ਨਸ਼ਿਆਂ ਵੱਲ ਨਾ ਜਾ ਸਕੇ, ਤੇ ਇੱਕ ਸਾਰੇ ਇਸ ਐਕਟੀਵਿਟੀ ਨੂੰ ਕੋਆਰਡੀਨੇਟ ਕੀਤਾ ਜਾਊਗਾ ਵਿਲੇਜ ਡਿਫੈਂਸ ਕਮੇਟੀਜ਼ ਦੇ ਥਰੂ ਜ਼ਮੀਨੀ ਸਤਰ ਤੇ। ਤੇ ਮੈਂ ਸਮਝਦਾ ਇਹ ਸਾਰੇ ਭਾਰਤ ਦੇ ਵਿੱਚ ਇੱਕ ਪਹਿਲਾ ਉਪਰਾਲਾ ਹੈ ਜਦੋਂ ਲੋਕਾਂ ਦੀ ਭਾਗੀਦਾਰੀ ਜਿਹੜੀ ਹੈਗੀ ਇਸ ਤਰ੍ਹਾਂ ਦੇ ਕੈਂਪੇਨ ਦੇ ਵਿੱਚ ਕੀਤੀ ਜਾਊਗੀ। ਤੇ ਤੁਹਾਨੂੰ ਇੱਕ ਫਾਰਮਲ ਤਰੀਕੇ ਨਾਲ ਆਇਡੈਂਟੀਟੀ ਕਾਰਡ ਵੀ ਦਿੱਤੇ ਜਾਣਗੇ, ਇੱਕ ਆਪਣੀ ਪਹਿਚਾਨ ਹੋਊਗੀ, ਵੀਡੀਸੀ ਦੀ ਇੱਕ ਆਪਣੀ ਪਹਿਚਾਨ ਹੋਊਗੀ, ਵੀਡੀਸੀ ਦਾ ਇੱਕ ਰੋਲ ਹੋਊਗਾ। ਮੈਂ ਦੱਸਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਦੇ ਕਰ ਕਮਲਾਂ ਤੋਂ ਅਸੀਂ ਇੱਕ ਸੇਫ Punjab ਪੋਰਟਲ ਦਾ ਉਦਘਾਟਨ ਕੀਤਾ ਸੀਗਾ, ਜਿਸ ਦੇ ਵਿੱਚ ਅੱਜ ਤੱਕ ਤੁਹਾਡੇ ਦਿੱਤੀ ਸੂਚਨਾ ਦੇ ਮੁਤਾਬਿਕ ਚਾਰ ਹਜ਼ਾਰ ਛੇ ਸੌ ਸੋਲਾਂ ਐਫ ਆਈ ਆਰ ਦਰਜ ਹੋ ਚੁੱਕੀ ਹੈ। ਸੋ ਜਦੋਂ ਵੀ ਤੁਸੀਂ ਕੋਈ ਇਨਫੋਰਮੇਸ਼ਨ ਦਿੰਦੇ ਹੋ, ਤੁਹਾਡਾ ਨਾਂ, ਤੁਹਾਡੀ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ ਤੇ ਉਸ ਤੇ ਇਮੀਡੀਏਟ ਕਾਰਵਾਈ ਕੀਤੀ ਜਾਂਦੀ ਹੈ ਤੇ ਪੁਲਿਸ ਜਿਹੜੀ ਹੈਗੀ ਉਸ ਤੇ ਕਾਰਵਾਈ ਕਰਦੀ ਹੈ। ਤੁਸੀਂ ਫੀਡਬੈਕ ਦੇ ਸਕਦੇ ਹੋ। ਉਹ ਜਿਹੜੀ ਹੈਲਪਲਾਈਨ ਹੈਗੀ ਨੌਂ, ਜਿਹੜੀ WhatsApp number ਹੈ, ਉਸ ਤੇ ਤੁਸੀਂ ਮੀਡੀਆ ਭੇਜ ਸਕਦੇ ਹੋ, ਤੁਸੀਂ ਕੋਈ ਇਨਫੋਰਮੇਸ਼ਨ ਦੇ ਸਕਦੇ ਹੋ, ਤੁਹਾਡੀ ਆਇਡੈਂਟੀਟੀ ਗੁਪਤ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਊਗੀ। ਇਹ ਜਿਹੜਾ ਇੱਕ ਮਾਰਚ ਤੋਂ ਜਿਹੜਾ ਸਾਡਾ ਜਿਹੜਾ ਯੁੱਧ ਸ਼ੁਰੂ ਹੋਇਆ ਹੈ, ਇਸ ਦੇ ਵਿੱਚ ਇੱਕ ਹਜ਼ਾਰ ਕੇਜੀ ਤੋਂ ਵੱਧ ਹੈਰੋਇਨ ਰਿਕਵਰ ਹੋ ਚੁੱਕੀ ਹੈ, ਵੀਹ ਹਜ਼ਾਰ ਕੇਜੀ ਤੋਂ ਵੱਧ ਪੋਪੀ ਹਸਕ, ਤਿੰਨ ਸੌ ਚੁਹੱਤਰ ਕਿਲੋ ਗਾਂਜਾ, ਤਿੰਨ ਕਰੋੜ ਤੋਂ ਜ਼ਿਆਦਾ ਟੈਬਲੇਟਸ, ਕੈਪਸੂਲ, ਇੱਕ ਸੌ ਇੱਕੀ ਕਰੋੜ ਡਰੱਗ ਮਨੀ।
ਬਾਰਾਂ ਡਰੋਨ, ਦੋ ਸੌ ਸਤਾਈ ਪਿਸਟਲ, ਦੋ ਸੌ ਬਾਹਠ ਕਾਰਾਂ ਤੇ ਚਾਰ ਸੌ ਮੋਟਰਸਾਈਕਲ ਰਿਕਵਰ ਹੋਈਆਂ। ਕਾਫੀ ਰਿਕਵਰੀਜ਼ ਜਿਹੜੀਆਂ ਹੈਗੀ, ਇਹ ਲੋਕਾਂ ਦੀ ਟਿਪਸ ਤੋਂ ਸਾਨੂੰ ਰਿਕਵਰੀਜ਼ ਜਿਹੜੀਆਂ ਉਹ ਇਫੈਕਟ ਹੋਈਆਂ। ਤੇ ਆਪਣਾ ਇੱਕ ਬਹੁਤ ਮਹੱਤਵਪੂਰਨ ਰੋਲ, ਜਿਹੜੇ ਕਹਿ ਲੋ ਨਸ਼ੇ ਤੋਂ ਗ੍ਰਸਤ ਜਿਹੜੇ ਸਾਡੇ, ਮੈਂ ਤੇ ਉਹਨਾਂ ਨੂੰ ਵਿਕਟਿਮ ਕਹਾਂਗਾ, ਤੇ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਓਟ ਸੈਂਟਰਾਂ ਤੱਕ ਲੈ ਕੇ ਜਾਣਾ ਵੀ ਇੱਕ ਬਹੁਤ ਅਹਿਮ ਰੋਲ ਜਿਹੜਾ ਉਹ ਤੁਹਾਡਾ ਹੋਊਗਾ। ਤੇ ਅੰਤ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਾਂਗਾ ਕਿ ਆਓ, ਤੁਸੀਂ ਸੀਐਮ ਸਾਹਿਬ ਦੇ ਨਾਲ, Punjab ਸਰਕਾਰ ਦੇ ਨਾਲ ਜੁੜੋ ਤੇ ਯੁੱਧ ਨਸ਼ਾ ਵਿਰੁੱਧ ਨੂੰ ਕਾਮਯਾਬ ਕਰੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸ਼੍ਰੀ ਗੌਰਵ ਯਾਦਵ ਜੀ, ਮਾਨਯੋਗ ਡੀਜੀਪੀ Punjab ਪੁਲਿਸ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਇਹ ਅਸੀਂ ਪਹਿਲੀ ਵਾਰ ਦੇਖ ਸਕਦੇ ਹਾਂ ਕਿ ਸਾਡੀ ਪੁਲਿਸ ਹਰ ਰੋਜ਼ ਸਾਡੇ ਕੋਲੇ ਇਹ ਡਾਟੇ ਦੇ ਨਾਲ ਪੇਸ਼ ਹੁੰਦੀ ਹੈ, ਜਿੱਥੋਂ ਅਸੀਂ ਦੇਖ ਸਕਦੇ ਹਾਂ ਕਿ ਇਸ ਮੁਹਿੰਮ ਨੂੰ ਤੁਹਾਡਾ ਕਿੰਨਾ ਵੱਡਾ ਸਹਿਯੋਗ ਮਿਲ ਰਿਹਾ। ਸਾਡੇ ਇਸ ਸਮਾਗਮ ਦੇ ਵਿੱਚ ਸਾਡੇ ਕੋਲੇ Punjab ਸਰਕਾਰ ਦੇ ਮੁੱਖ ਸਕੱਤਰ ਸ਼੍ਰੀ ਕੈਪ ਸਿਨਹਾ ਜੀ ਵੀ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਮਾਈਕ ਤੇ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸ਼੍ਰੀ ਕੈਪ ਸਿਨਹਾ ਜੀ, ਮਾਨਯੋਗ ਮੁੱਖ ਸਕੱਤਰ Punjab ਸਰਕਾਰ।
ਬਹੁਤ ਹੀ ਆਦਰ ਤੇ ਸਤਿਕਾਰਯੋਗ ਅੱਜ ਇਸ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੰਚ ਤੇ ਬਿਰਾਜਮਾਨ ਬਹੁਤ ਹੀ ਆਦਰਯੋਗ doctor Balbir Singh ji, state health minister, Sardar Hardeep Singh ji Mundian ji, housing and urban development minister, ਸਾਡੇ ਕਲੀਗ ਡੀਜੀਪੀ Punjab ਸ੍ਰੀ ਗੌਰਵ ਜਾਦਵ ਜੀ, ਸ੍ਰੀ ਬਸੰਤ ਗਰਗ ਜੋ ਕਿ ਪੂਰੇ ਮੁਹਿੰਮ ਦੇ ਨੋਡਲ ਆਫੀਸਰ ਤੇ ਇੰਚਾਰਜ ਨੇ, ਲੁਧਿਆਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਸੇ ਕਮਿਸ਼ਨਰ ਪੁਲਿਸ ਤੇ ਹੋਰ ਸਾਰੇ ਜ਼ਿਲ੍ਹਿਆਂ ਤੋਂ ਇਹ ਵੀਸੀ ਰਾਹੀਂ ਜੁੜੇ ਡੀਸੀ ਤੇ ਐਸਐਸਪੀ, ਵੱਖ-ਵੱਖ ਥਾਵਾਂ ਤੋਂ ਆਏ ਹੋਏ ਨੇ ਸਾਰੇ ਕੋਆਰਡੀਨੇਟਰ, ਇੱਕ ਵਾਰ ਗੱਜ ਕੇ ਫਤਿਹ ਬੁਲਾਈਏ। ਸ੍ਰੀ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਚੌਵੀ ਫਰਵਰੀ ਨੂੰ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਔਰ ਇਹਦੇ 'ਚ ਬਹੁਤ ਹੱਦ ਤੱਕ ਸਾਨੂੰ ਕਾਮਯਾਬੀ ਮਿਲੀ ਹੈ। ਲੇਕਿਨ ਯੁੱਧ ਜੋ ਹੈ ਇਹ ਬਹੁਤ ਵੱਡਾ ਯੁੱਧ ਹੈ ਔਰ ਇਸ ਯੁੱਧ ਨੂੰ ਪੂਰੇ ਤਰ੍ਹਾਂ ਕਾਮਯਾਬੀ ਜੋ ਕਾਮਯਾਬੀ ਵੱਲ ਤੋਰਨ ਲਈ ਸਾਨੂੰ ਬਹੁਤ ਜ਼ਿਆਦਾ ਹੋਰ ਮਿਹਨਤ ਕਰਨਾ ਪਏਗਾ। ਸਾਨੂੰ ਖੁਸ਼ੀ ਹੈ ਅੱਜ ਜੋ ਵੀ ਐਕਸ਼ਨ ਹੋਇਆ ਹੈ ਕਿ ਉਸ ਐਕਸ਼ਨ ਦਾ ਇਹ ਨਤੀਜਾ ਹੈ ਕਿ ਨਸ਼ਿਆਂ ਦੀ ਸਪਲਾਈ ਲਾਈਨ ਲਗਭਗ ਟੁੱਟ ਚੁੱਕੀ ਹੈ ਸਰ। ਇਸ ਲਈ ਅੱਜ ਜੋ ਹੈ ਇਸ ਯੁੱਧ ਦੇ ਕਾਮਯਾਬੀ ਨੂੰ ਆਪ ਸਾਰਿਆਂ ਤੋਂ ਸ਼ੇਅਰ ਕਰਨ ਲਈ, ਸਾਂਝਾ ਕਰਨ ਲਈ ਅੱਜ ਜੋ ਹੈ ਇਹ ਸਮਾਗਮ ਆਰਗੇਨਾਈਜ਼ ਕੀਤਾ ਗਿਆ ਹੈ ਔਰ ਇਸ ਕਾਮਯਾਬੀ ਲਈ Punjab ਦੇ ਸਾਰੇ ਪੰਜਾਬੀ Punjab ਦੇ ਸਾਰੇ ਵਾਸੀ ਲੋਕ ਜੋ ਵੀ ਇਸ ਮੁਹਿੰਮ 'ਤੇ ਜੁੜੇ ਹੋਏ ਨੇ, ਸਾਰੇ ਬਹੁਤ ਬਹੁਤ ਹੀ ਧੰਨਵਾਦੀ ਦੇ ਪਾਤਰ ਨੇ। ਮੈਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਸਰਕਾਰ ਦੇ ਇਸ ਨੇਕ ਕਾਰਜ ਨੂੰ ਸਭ ਤੋਂ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। ਲੇਕਿਨ ਹੁਣ ਇਸ ਮੁਹਿੰਮ ਨੂੰ ਇਸ ਅੱਗੇ ਕਿਸ ਤਰ੍ਹਾਂ ਲੈ ਜਾਣਾ ਹੈ ਔਰ ਇਸ ਨੂੰ ਰੀਸਟਰਕਚਰ ਕਿਸ ਤਰ੍ਹਾਂ ਕੀਤਾ ਜਾਣਾ ਹੈ ਤਾਂ ਕਿ ਜੋ ਹੈ ਇਸ ਬਿਮਾਰੀ ਨੂੰ ਜੜੋਂ ਹੀ ਪੁੱਟ ਦਿੱਤਾ ਜਾਵੇ, ਇਹ ਬਿਲਕੁਲ ਖਤਮ ਕਰ ਦਿੱਤਾ ਜਾਵੇ। ਇਸ ਦੇ ਲਈ ਪਹਿਲਾਂ ਵੀ ਵਿਲੇਜ ਡਿਫੈਂਸ ਕਮੇਟੀਆਂ ਹੁੰਦੀਆਂ ਸੀ। ਵਿਲੇਜ ਡਿਫੈਂਸ ਕਮੇਟੀਆਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਤੋ ਇਹ ਵਿਲੇਜ ਡਿਫੈਂਸ ਕਮੇਟੀਆਂ ਦੀ ਰੀਸਟਰਕਚਰ ਕੀਤੀ ਗਈ ਹੈ ਔਰ ਉਸ ਰੀਸਟਰਕਚਰ ਨੂੰ ਅੱਗੇ ਲਾਗੂ ਕਰਨ ਦੇ ਵਿੱਚ ਅੱਜ ਦਾ ਜੋ ਹੈ ਇਹ ਲੁਧਿਆਣੇ ਦਾ ਸਮਾਗਮ ਜੋ ਹੈ ਇੱਕ ਇਤਿਹਾਸਕ ਸਮਾਗਮ ਹੈ। ਜਿਸ ਤਰ੍ਹਾਂ ਚੌਵੀ ਫਰਵਰੀ ਨੂੰ ਯਾਦ ਕਰਦੇ ਹਾਂ, ਉਸੇ ਤਰ੍ਹਾਂ ਅੱਜ ਜੋ ਹੈ ਅੱਗੇ ਆਉਣ ਵਾਲੇ ਦਿਨਾਂ 'ਚ ਇਹ ਜੋ ਹੈ ਅੱਜ ਦਾ ਦਿਨ ਜੋ ਚਾਰ ਅਗਸਤ ਨੂੰ ਯਾਦ ਕੀਤਾ ਜਾਵੇਗਾ। ਇਸ ਡਿਫੈਂਸ ਕਮੇਟੀ ਦੇ ਮੈਂਬਰ ਜੋ ਹੈ ਪਿੰਡ ਦੇ ਸਰਪੰਚ ਜਾਂ ਵਾਰਡ ਦੇ ਕਾਉਂਸਲਰ ਹੋਣਗੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਜੋ ਹੈ ਮੈਂਬਰ ਹੋਣਗੇ, ਬੀਡੀਓ ਜਾਂ ਬੀਡੀਓ ਦਾ ਨੁਮਾਇੰਦਾ ਹੋਏਗਾ, ਐਸਐਚਓ ਜਾਂ ਐਸਐਚਓ ਦਾ ਨੁਮਾਇੰਦਾ ਹੋਏਗਾ। ਇਸ ਵਿਲੇਜ ਡਿਫੈਂਸ ਕਮੇਟੀਆਂ ਜੋ ਰੀਸਟਰਕਚਰ ਹੋਈਆਂ, ਇਹ ਵਿਲੇਜ ਡਿਫੈਂਸ ਕਮੇਟੀਆਂ ਜਾਂ ਵਾਰਡ ਡਿਫੈਂਸ ਕਮੇਟੀਆਂ ਵਿੱਚ ਆਬਾਦੀ ਦੇ ਹਿਸਾਬ ਨਾਲ ਇਹ ਜੋ ਹੈ ਕਮੇਟੀਆਂ ਦੀ ਜੋ ਜੋ ਹੈ ਦੇ ਵਿੱਚ ਜਿਹੜੇ ਮੈਂਬਰ ਹੋਣਗੇ, ਉਹ ਦਸ ਤੋਂ ਲੈ ਕਰ ਕਰਕੇ ਵੀਹ ਤੱਕ ਹੋ ਸਕਦੇ ਨੇ। ਨਸ਼ਿਆਂ ਦੀ ਅਲਾਮਤ ਦੇ ਖਿਲਾਫ ਕੰਮ ਕਰ ਰਹੇ ਜੋ ਹੈ ਸਾਫ ਸੁਥਰੇ ਅਕਸ ਵਾਲੇ ਲੋਕਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਇਹਦੇ ਵਿੱਚ ਸੇਵਾ ਮੁਕਤ ਫੌਜੀਆਂ, ਜਿਸ ਤਰ੍ਹਾਂ ਜੋ ਹੈ ਪਿੰਡ ਦੇ ਅਧਿਆਪਕ, ਲੰਬਰਦਾਰ, ਇਹ ਸਾਰੇ ਜਿਹੜੇ ਜੋ ਹੈ ਪਿੰਡ ਦੇ ਨੁਮਾਇੰਦੇ, ਇਹ ਸਾਰਿਆਂ ਨੂੰ ਵੀ ਜੋ ਹੈ ਤਰਜੀਹ ਦਿੱਤੀ ਜਾਵੇਗੀ।
ਸਰਪੰਚ ਜਾਂ ਕੌਂਸਲਰ ਇਹਨਾਂ ਕਮੇਟੀਆਂ ਦੇ ਕਨਵੀਨਰ ਹੋਣਗੇ, ਜਦਕਿ ਬਹੁਮਤ ਨਾਲ ਇੱਕ ਕਾਰਜਕਾਰੀ ਮੁਖੀ ਨਾਮਜ਼ਦ ਕੀਤਾ ਜਾਵੇਗਾ। ਔਰ ਅੱਜ ਜੋ ਹੈ ਇਹ ਇਤਿਹਾਸਕ ਜੋ ਹੈ ਸਮਾਗਮ ਦੇ ਸਮਾਪਤ ਹੋਣ ਤੋਂ ਬਾਅਦ ਇਹ ਸਰ ਸਾਰੇ ਜੋ ਹੈ ਸਬ ਡਿਵੀਜ਼ਨ ਤੇ ਐਸਡੀਐਮ ਇਸ ਕਮੇਟੀਆਂ ਨੂੰ ਨੋਟੀਫਾਈ ਕਰਨਗੇ। ਇਹਨਾਂ ਕਮੇਟੀਆਂ ਦੇ ਮੈਂਬਰਾਂ ਨੂੰ ਸਰਕਾਰ ਵੱਲੋਂ ਸ਼ਨਾਖਤੀ ਕਾਰਡ ਜਾਰੀ ਕੀਤਾ ਜਾਵੇਗਾ ਔਰ ਸੌ ਫੀਸਦੀ ਨਸ਼ਾ ਮੁਕਤ ਹੋਣ ਦਾ ਟੀਚਾ ਹਾਸਲ ਕਰਨ ਵਾਲੇ ਪਿੰਡ ਜਾਂ ਵਾਰਡ ਨੂੰ ਸਰਕਾਰੀ ਪੱਧਰ ਤੇ ਮਾਨਤਾ ਦਿੱਤੀ ਜਾਵੇਗੀ। ਇਸ ਪਿੰਡ ਜਾਂ ਵਾਰਡ ਦੇ ਕਮੇਟੀ ਮੈਂਬਰਾਂ ਨੂੰ ਵੀ ਸਰਕਾਰ ਵੱਲੋਂ ਪ੍ਰਸ਼ੰਸਾ ਪੱਤਰ ਪੱਤਰ ਜਾਰੀ ਕੀਤਾ ਜਾਵੇਗਾ। ਹੁਣ ਇਸ ਕਮੇਟੀ ਇਹਨਾਂ ਕਮੇਟੀਆਂ ਤੋਂ ਕੀ ਉਮੀਦ ਹੈ ਸਾਨੂੰ, ਕੀ ਅਸੀਂ ਉਹਨਾਂ ਤੋਂ ਕਰਾਉਣਾ ਕੀ ਚਾਹੁੰਦੇ ਹਾਂ? ਇਹ ਕਮੇਟੀ ਦੇ ਜੋ ਸਾਰੇ ਮੈਂਬਰ ਹੋਣਗੇ, ਕਈ ਸਾਰੇ ਪਿੰਡ ਦੇ ਵਿੱਚ ਫੰਕਸ਼ਨ ਜਿਸ ਤਰ੍ਹਾਂ ਨੁੱਕੜ ਨਾਟਕ ਹੁੰਦਾ ਹੈ ਜਾਂ ਘਰ ਘਰ ਜਾ ਕੇ ਲੋਕਾਂ ਨੂੰ ਨਸ਼ਿਆਂ ਦੀ ਅਲਾਮਤ ਵਿਰੁੱਧ ਜਾਗਰੂਕ ਕਰਨਗੇ। ਸਕੂਲਾਂ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਗਰੂਕ ਕਰਨ ਦੇ ਵਿੱਚ ਸਹਿਯੋਗ ਦੇਣਗੇ। ਪਿੰਡ ਦੇ ਵਿੱਚ ਜਾਂ ਜਿਹੜਾ ਜੋ ਹੈ ਵਾਰਡ ਹੋਏਗਾ ਸ਼ਹਿਰੀ ਇਲਾਕੇ ਦੇ ਵਿੱਚ ਚੌਵੀ ਘੰਟੇ ਨਿਗਰਾਨੀ ਰੱਖੀ ਜਾਵੇਗੀ ਤਾਂ ਕਿ ਕੋਈ ਵੀ ਅਨਸਰ ਜੋ ਹੈ, ਕੋਈ ਵੀ ਜਿਹਨੂੰ ਕਿ ਜੋ ਹੈ ਉਹਦੀ ਇੰਟੈਂਸ਼ਨ ਗਲਤ ਹੈ, ਉਹ ਨਸ਼ਾ ਵੇਚਣ ਦੀ ਹਿੰਮਤ ਨਾ ਕਰ ਸਕੇ। ਜੇਕਰ ਨਸ਼ਾ ਵੇਚਣ ਜਾਂ ਸੇਵਨ ਕਰਨ ਬਾਰੇ ਕੋਈ ਮਾਮਲਾ ਇਸ ਕਮੇਟੀ ਦੇ ਜਾਣਕਾਰੀ ਦੇ ਵਿੱਚ ਆਉਂਦਾ ਹੈ, ਚੂੰਕਿ ਅਸੀਂ ਕਮੇਟੀ ਦੀ ਬਣਤਰ ਬਣਾਉਣ ਵੇਲੇ ਹੀ ਐਸਐਚਓ ਨੂੰ ਵੀ ਉਹਦੇ ਵਿੱਚ ਨਾਲ ਰੱਖਿਆ ਹੈ, ਇਸ ਲਈ ਤੁਰੰਤ ਐਸਐਚਓ ਕੰਸਰਨ ਐਸਐਚਓ ਨੂੰ ਇਹਦੀ ਜਾਣਕਾਰੀ ਦਿੱਤੀ ਜਾਵੇਗੀ ਔਰ ਕਾਰਵਾਈ ਵੀ ਤੁਰੰਤ ਕੀਤੀ ਜਾਵੇਗੀ। ਨਸ਼ਾ ਛਡਾਊ ਪ੍ਰੋਗਰਾਮਾਂ ਲਈ ਪੀੜਤਾਂ ਦੀ ਸ਼ਨਾਖਤ ਕਰ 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 ਕਰਕੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ। ਨਸ਼ਾ ਛਡਾਉਣ ਵਾਲਿਆਂ ਦੇ ਮੁੜ ਵਸੇਵੇ ਲਈ ਯਤਨ ਕੀਤੇ ਜਾਣਗੇ। ਅਸੀਂ ਸਰਕਾਰ ਵੱਲੋਂ ਹੋਰ ਵੀ ਸੋਚਿਆ ਹੈ ਕਿ ਇਹਨਾਂ ਨੂੰ ਕੋਈ ਜਿਹੜੀ economic activity, self employment programme ਨਾਲ ਉਹਨਾਂ ਨੂੰ ਸਵੈ ਰੋਜ਼ਗਾਰ ਸਕੀਮਾਂ 'ਚ ਅਸੀਂ ਉਹਨਾਂ ਨੂੰ ਕਵਰ ਕਰਾਂਗੇ, ਉਹਨਾਂ ਨੂੰ ਇੰਟੀਗ੍ਰੇਟ ਕਰਾਂਗੇ ਔਰ ਉਹਨਾਂ ਨੂੰ ਸਾਰਿਆਂ ਨੂੰ ਜੋ ਹੈ ਆਮਦਨ ਦਾ ਸਰੋਤ ਬਣਾਉਣ 'ਚ ਸਰਕਾਰ ਸਹਿਯੋਗ ਕਰੇਗੀ। ਯੂਥ ਕਲੱਬਾਂ, ਵੂਮਨ ਗਰੁੱਪਾਂ ਅਤੇ ਧਾਰਮਿਕ ਲੀਡਰਾਂ ਨੂੰ ਵੀ ਨਾਲ ਜੋੜਿਆ ਜਾਵੇਗਾ। ਖੇਡਾਂ, ਸੱਭਿਆਚਾਰਕ ਸਮਾਗਮਾਂ ਅਤੇ ਹੁਨਰ ਵਿਕਾਸ ਸਿਖਲਾਈ ਵਰਗੇ ਸਕਾਰਾਤਮਕ ਕਦਮਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਸਹਿਯੋਗ ਦੇਣਗੇ।
Punjab ਸਰਕਾਰ ਨੇ, ਆਪ ਸਾਰੇ ਜਾਣੂ ਹੋ ਕਿ Punjab ਸਰਕਾਰ ਨੇ ਹੁਣੇ ਕੁਝ ਦਿਨ ਪਹਿਲਾਂ ਸਾਰੇ ਸਰਕਾਰੀ ਸਕੂਲਾਂ ਵਿੱਚ ਨੌਵੀਂ ਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਲਈ ਨਸ਼ਿਆਂ ਵਿਰੁੱਧ ਨਵੇਂ ਸਿਲੇਬਸ ਦੀ ਸ਼ੁਰੂਆਤ ਕੀਤੀ ਹੈ। ਇਸ ਸਿਲੇਬਸ ਰਾਹੀਂ ਨੌਵੀਂ ਤੇ ਬਾਰ੍ਹਵੀਂ ਜਮਾਤ ਦੇ ਅੱਠ ਲੱਖ ਵਿਦਿਆਰਥੀਆਂ ਨੂੰ ਨਸ਼ੀਲੇ ਪਦਾਰਥਾਂ ਤੋਂ ਦੂਰ ਰਹਿਣ ਬਾਰੇ ਜਾਗਰੂਕ ਕੀਤਾ ਜਾਵੇਗਾ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ। ਇਸ ਨਸ਼ਾ ਵਿਰੋਧੀ ਪ੍ਰੋਗਰਾਮ ਵਿੱਚ ਤਿੰਨ ਹਜ਼ਾਰ ਛੇ ਸੌ ਅਠਵੰਜਾ ਸਕੂਲ ਸਾਰਿਆਂ ਨੂੰ ਸ਼ਾਮਲ ਕੀਤਾ ਜਾਏਗਾ ਤੇ ਇਸ ਪ੍ਰੋਗਰਾਮ ਤਹਿਤ ਨਾਮਵਰ ਵਿਗਿਆਨੀ ਵਿਦਿਆਰਥੀਆਂ ਨੂੰ ਵੀ ਜਾਗਰੂਕ ਕਰਨਗੇ। ਇਹ ਸਾਰੇ ਐਫਰਟ ਜੋ ਹੈ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਸ ਐਫਰਟ ਦੇ ਰਾਹੀਂ ਔਰ ਜਿਸ ਤਰ੍ਹਾਂ ਮੈਂ ਅੱਜ ਸਾਰੇ ਜਿਹੜੇ ਕੋਆਰਡੀਨੇਟਰ ਜਿਨ੍ਹਾਂ ਦਾ ਉਤਸ਼ਾਹ ਮੈਂ ਵੇਖ ਰਿਹਾ, ਮੈਨੂੰ ਪੂਰੀ ਉਮੀਦ ਹੈ ਕਿ ਇਹ ਮੁਹਿੰਮ ਨਸ਼ਿਆਂ ਖਿਲਾਫ ਜੰਗ ਨੂੰ ਵੱਡੀ ਲੋਕ ਲਹਿਰ ਵਿੱਚ ਬਦਲ ਦੇਵੇਗੀ। ਤੇ ਅੱਜ ਆਈਏ ਆਪਾਂ ਸਾਰੇ ਪ੍ਰਣ ਲਈਏ ਕਿ ਆਪਣੇ ਇਲਾਕੇ ਵਿੱਚ ਜਿੱਥੇ ਵੀ ਅਸੀਂ ਹਾਂ, ਉਹਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ ਅਤੇ ਨਸ਼ੇ ਤੋਂ ਪੀੜਿਤ ਲੋਕਾਂ ਦਾ ਹਰ ਸੰਭਵ ਉਹਨਾਂ ਨੂੰ ਹੈਲਪ ਕਰਾਂਗੇ ਔਰ ਹੈਲਪ ਕਰ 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 ਕਰਕੇ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਹੈਲਪ ਕਰਾਂਗੇ, ਉਹਨਾਂ ਨੂੰ ਸੁਸਾਇਟੀ 'ਚ ਇੰਟੀਗ੍ਰੇਟ ਹੋਣ ਦੇ ਹੈਲਪ ਕਰਾਂਗੇ, ਉਹਨਾਂ ਨੂੰ ਜੋ ਹੈ ਸਵੈ ਰੋਜ਼ ਉਸ ਕੰਮ ਸਕੀਮਾਂ ਵੱਲ ਲੈ ਜਾਣ 'ਚ ਅਸੀਂ ਸਹਿਯੋਗ ਦੇਵਾਂਗੇ। ਸੋ ਮੈਨੂੰ ਉਮੀਦ ਹੈ ਕਿ ਪਿੰਡ ਸੁਰੱਖਿਆ ਕਮੇਟੀਆਂ, ਵਾਰਡ ਸੁਰੱਖਿਆ ਕਮੇਟੀਆਂ ਅਤੇ ਸਰਪੰਚ ਤੇ ਕਾਉਂਸਲਰ ਇਹਦੇ ਵਿੱਚ ਸਾਰੇ ਸਹਿਯੋਗ ਦੇਣਗੇ। ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਸਾਡੇ ਮਾਨਯੋਗ ਮੁੱਖ ਸਕੱਤਰ Punjab ਸਰਕਾਰ ਸ਼੍ਰੀ ਕੈਪ ਸਿਨਹਾ ਜੀ। ਉਹਨਾਂ ਨੇ ਬਹੁਤ ਹੀ ਵਿਸਥਾਰ ਦੇ ਨਾਲ ਇੱਕ ਪ੍ਰਸ਼ਾਸਨਿਕ ਤੌਰ ਤੇ ਇਸ ਮੁਹਿੰਮ ਨੂੰ ਅੱਗੇ ਤੋਰਨ ਵਾਸਤੇ ਕੀ ਕੀਤਾ ਜਾ ਸਕਦਾ ਹੈ, ਕੀਤਾ ਜਾ ਰਿਹਾ ਹੈ, ਉਸ ਬਾਰੇ ਬੜੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ। ਹੁਣ ਸਮਾਂ ਹੈ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਕੋਲੇ ਡਿਸਟ੍ਰਿਕਟ ਕੋਆਰਡੀਨੇਟਰਸ, ਅਸੈਂਬਲੀ ਕੋਆਰਡੀਨੇਟਰਸ ਅਤੇ ਵਾਈਸ ਕੋਆਰਡੀਨੇਟਰਸ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲ ਇੱਥੇ ਸਾਡੇ Punjab ਦੇ ਬਾਸ਼ਿੰਦੇ ਆ ਕੇ ਸਾਡੇ ਕੋਲ ਬੈਠੇ ਨੇ। ਇਹਨਾਂ ਸਾਰਿਆਂ ਨੂੰ ਜੋੜਨ ਵਾਸਤੇ, ਇਹਨਾਂ ਨੂੰ ਇੱਥੇ ਇਕੱਤਰ ਕਰਨ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਮਿਹਨਤ ਕੀਤੀ ਹੈ, ਉਹ ਸਾਡੇ ਜ਼ੋਨ ਕੋਆਰਡੀਨੇਟਰਸ ਨੇ ਕੀਤੀ ਹੈ। ਸੋ ਸਾਡੇ ਮਾਨਯੋਗ ਮੁੱਖ ਮੰਤਰੀ Punjab ਆਪਣੇ ਹੱਥਾਂ ਦੇ ਨਾਲ ਇਹਨਾਂ ਜ਼ੋਨਲ ਕੋਆਰਡੀਨੇਟਰਸ ਨੂੰ ਸਨਮਾਨਿਤ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਰਟੀਫਿਕੇਟਸ ਦੇਣਾ ਚਾਹੁੰਦੇ ਨੇ। ਮੈਂ ਬੇਨਤੀ ਕਰਾਂਗਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਸਿਹਤ ਮੰਤਰੀ ਜੀ ਨੂੰ, ਮੁੰਡੀਆਂ ਸਾਹਿਬ ਨੂੰ, ਮੁੱਖ ਸਕੱਤਰ ਜੀ ਗੌਰਵ ਯਾਦਵ ਸਰ ਤੇ ਹੋਰ ਜਿੰਨੇ ਸਾਡੇ ਮੰਚ ਤੇ ਬਿਰਾਜਮਾਨ ਨੇ, ਕਿ ਮੈਂ ਇੱਕ ਇੱਕ ਕਰਕੇ ਸਾਡੇ ਜ਼ੋਨਲ ਕੋਆਰਡੀਨੇਟਰਸ ਦਾ ਨਾਮ ਲਵਾਂਗਾ, ਉਹਨਾਂ ਨੂੰ ਉਹ ਸਰਟੀਫਿਕੇਟਸ ਦੇਣਗੇ, ਉਸ ਤੋਂ ਬਾਅਦ ਇੱਕ ਗਰੁੱਪ ਤਸਵੀਰ ਵੀ ਹੋਏਗੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਨਾਇਨ ਛਾਬੜਾ ਜੀ, ਜਿਹੜੇ ਕਿ ਦੁਆਬਾ ਜ਼ੋਨ ਦੇ ਕੋਆਰਡੀਨੇਟਰ ਨੇ, ਉਹ ਮੰਚ ਤੇ ਆਉਣ ਤੇ ਆਪਣਾ ਸਰਟੀਫਿਕੇਟ ਮੁੱਖ ਮੰਤਰੀ ਜੀ ਤੋਂ ਲੈਣ। ਨਾਇਨ ਛਾਬੜਾ ਜੀ, ਤਾੜੀਆਂ ਜ਼ਰੂਰ ਮਾਰ ਦਿਓ ਜੀ। ਇਸ ਕਮੇਟੀ ਨੇ ਪੂਰੇ Punjab ਦੇ ਵਿੱਚ ਇੱਕ ਬਹੁਤ ਵੱਡੀ ਮੁਹਿੰਮ ਨੂੰ ਲੈ ਕੇ ਜਾਣਾ ਤੁਹਾਡੇ ਰਾਹੀਂ। ਨੈਣ ਛਾਬੜਾ ਜੀ। ਉਸ ਤੋਂ ਬਾਅਦ ਸੋਨੀਆ ਮਾਨ ਜੀ, ਜਿਹੜੇ ਕਿ ਮਾਝਾ ਜ਼ੋਨ ਦੇ ਕੋਆਰਡੀਨੇਟਰ ਨੇ, ਸੋਨੀਆ ਮਾਨ। ਮਾਲਵਾ ਸੈਂਟਰਲ ਜ਼ੋਨ ਤੋਂ ਸੁਖਜੀਤ ਸਿੰਘ, ਮਾਲਵਾ ਸੈਂਟਰਲ ਜ਼ੋਨ ਤੋਂ ਸੁਖਜੀਤ ਸਿੰਘ, ਸੁਖਜੀਤ ਸਿੰਘ, ਹਾਂਜੀ। ਇਸ ਤੋਂ ਬਾਅਦ ਮਾਲਵਾ ਈਸਟ ਤੋਂ ਜਗਦੀਪ ਸਿੰਘ ਜੱਗਾ ਜੀ, ਮਾਲਵਾ ਈਸਟ ਤੋਂ ਜਗਦੀਪ ਸਿੰਘ ਜੱਗਾ ਜੀ। ਇਸ ਤੋਂ ਬਾਅਦ ਮਾਲਵਾ ਵੈਸਟ ਤੋਂ ਚੁਸਪਿੰਦਰ ਸਿੰਘ ਚਾਹਲ ਜੀ, ਚੁਸਪਿੰਦਰ ਸਿੰਘ ਚਾਹਲ ਜੀ, ਉਹ ਵੀ ਆਪਣਾ ਸਰਟੀਫਿਕੇਟ ਲੈ ਕੇ ਜਾਣ। ਇਸ ਸਾਰੀ ਜਿਹੜੀ ਜ਼ੋਨ ਕੋਆਰਡੀਨੇਟਰਸ ਨੇ, ਉਹਨਾਂ ਨੂੰ ਇੱਕ ਕੜੀ 'ਚ ਪਰੋਣ ਵਾਸਤੇ ਬਹੁਤ ਵੱਡੀ ਭੂਮਿਕਾ ਨਿਭਾ ਰਹੇ ਸਰਦਾਰ ਬਲਤੇਜ ਸਿੰਘ ਪੰਨੂ ਜੀ, ਉਹ ਵੀ ਮੰਚ ਤੇ ਆਉਣ। ਬਲਤੇਜ ਸਿੰਘ ਪੰਨੂ ਜੀ ਮੀਡੀਆ ਕੋਆਰਡੀਨੇਟਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੇ, ਉਹ ਵੀ ਆ ਕੇ ਸਰਟੀਫਿਕੇਟ ਲੈਣ। ਜਿਹੜੇ ਸਾਡੇ ਜ਼ੋਨਲ ਕੋਆਰਡੀਨੇਟਰਸ ਉਹਨਾਂ ਨੂੰ ਬੇਨਤੀ ਕਰਾਂਗਾ ਗਰੁੱਪ ਤਸਵੀਰ ਇੱਕ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਗਰੁੱਪ ਤਸਵੀਰ, ਜ਼ੋਨਲ ਕੋਆਰਡੀਨੇਟਰਸ। ਹੁਣ ਜ਼ਰੂਰ ਤਾੜੀਆਂ ਵੱਜਣੀਆਂ ਚਾਹੀਦੀਆਂ ਨੇ। ਇਹ ਸਾਡੀ ਪੂਰੀ ਸਟੇਟ ਦੀ ਟੀਮ ਹੈ ਜਿਹੜੀ ਕਿ ਵੱਖ-ਵੱਖ ਜ਼ੋਨਾਂ ਨੂੰ ਦੇਖ ਰਹੀ ਹੈ, ਅੱਗੇ ਜ਼ੋਨ ਡਿਸਟ੍ਰਿਕਟਸ ਨੂੰ ਦੇਖ ਰਹੇ ਨੇ, ਡਿਸਟ੍ਰਿਕਟ ਅੱਗੇ ਅਸੈਂਬਲੀ ਕਨਸਟੀਚੁਐਂਸੀਜ਼ ਨੂੰ ਦੇਖ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਇਸ ਕਮੇਟੀ ਦਾ ਜਿਹਨੇ Punjab ਸਰਕਾਰ ਦਾ ਇਹ ਜੋ ਇੱਕ ਮੈਸੇਜ ਆ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਇੱਕ ਜਿਹੜੀ ਉੱਪਰਲੀ ਕੜੀ ਵਾਲਾ ਕੰਮ ਇਸ ਜ਼ੋਨ ਕੋਆਰਡੀਨੇਟਰਸ ਵੱਲੋਂ ਕੀਤਾ ਜਾ ਰਿਹਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਵੀਰ ਸਿੰਘ ਜੀ, ਮਾਨਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ Punjab ਸਰਕਾਰ, ਉਹ ਸਵੇਰ ਤੋਂ ਹੀ ਇਸ ਸਮਾਗਮ ਦੇ ਵਿੱਚ ਆਏ ਹੋਏ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਅਸੈਂਬਲੀ ਕੋਆਰਡੀਨੇਟਰਸ ਨੂੰ, ਵਾਈਸ ਅਸੈਂਬਲੀ ਕੋਆਰਡੀਨੇਟਰਸ ਨੂੰ ਆਪਣੇ ਹੱਥੀਂ ਸਨਮਾਨਿਤ ਕੀਤਾ, ਸਰਟੀਫਿਕੇਟ ਦਿੱਤੇ ਨੇ ਕਿ ਉਹ ਮਾਈਕ ਤੇ ਆਉਣ ਤੇ ਅੱਜ ਦੇ ਸਮਾਗਮ ਵਾਸਤੇ ਸਮਾਗਮ ਸੰਬੰਧੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਡਾਕਟਰ ਬਲਵੀਰ ਸਿੰਘ ਜੀ, ਮਾਨਯੋਗ Health and Family Welfare Minister Punjab ਸਰਕਾਰ।
ਸਾਡੇ ਬਹੁਤ ਹੀ ਸਤਿਕਾਰਯੋਗ Punjab ਦੇ ਹਰਮਨ ਪਿਆਰੇ, ਨੌਜਵਾਨਾਂ ਦੀ ਦਿਲਾਂ ਦੇ ਧੜਕਣ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੇ ਕੈਬਨਿਟ ਕਲੀਗ ਹਰਦੀਪ ਜੀ ਔਰ ਸਾਡੇ ਚੀਫ ਸੈਕਟਰੀ, ਡੀਜੀਪੀ ਸਾਹਿਬ ਔਰ ਸਾਡੇ ਨੋਡਲ ਅਫਸਰ, ਉਹ ਵੀ ਇੱਕ ਡਾਕਟਰ ਹਨ, ਡਾਕਟਰ ਬਸੰਤ ਜੀ, ਔਰ ਸਾਰੇ ਸਾਡੇ ਜਿੰਨੇ ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਾਡੇ ਜ਼ੋਨ ਕੋਆਰਡੀਨੇਟਰ, ਮੀਡੀਆ ਕੋਆਰਡੀਨੇਟਰ ਔਰ ਸਾਰੇ Punjab ਦੇ ਸਟੇਟ ਤੋਂ ਲੈ ਕੇ ਪਿੰਡ ਦੇ ਜਿੰਨੇ ਸਾਡੇ ਕੋਆਰਡੀਨੇਟਰ ਹੈ, ਜਿਨ੍ਹਾਂ ਨੂੰ ਮਾਨ ਸਾਹਿਬ ਪਿਆਰ ਨਾਲ ਭਮੱਕੜ ਵੀ ਕਹਿੰਦੇ ਆ, ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਦਾ ਧੰਨਵਾਦ ਹੈ। ਇੱਕ ਵਾਰ ਗੁਰੂ ਫਤਿਹ ਦੀ ਸਾਂਝ ਪਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਦੋਂ ਅਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜ ਰਹੇ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ Punjab ਦੇ ਲੋਕਾਂ ਨੂੰ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ। ਔਰ ਜਦੋਂ ਮਾਨ ਸਾਹਿਬ ਨੇ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਸਹੁੰ ਚੁੱਕੀ, ਉਦੋਂ ਇੱਕ ਨਵਾਂ ਇਤਿਹਾਸ ਲਿਖਣਾ ਸ਼ੁਰੂ ਹੋਇਆ। ਉਹਨਾਂ ਨੇ ਇੱਕ ਇੱਕ ਕਰਕੇ, ਪਹਿਲਾਂ ਬਿਜਲੀ ਨਹੀਂ ਆਉਂਦੀ ਸੀ, ਬਿੱਲ ਆਉਂਦੇ ਸੀ। ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣ ਗਏ, ਬਿਜਲੀ ਰੋਜ਼ ਆਉਂਦੀ ਆ, ਬਿੱਲ ਜ਼ੀਰੋ ਹੋ ਗਏ, ਜ਼ੀਰੋ। ਇਹ ਪਹਿਲੀ ਪਹਿਲੀ ਵੱਡੀ ਕਾਮਯਾਬੀ ਸੀ। ਉਸ ਤੋਂ ਬਾਅਦ ਕੱਲੇ ਕੱਲੇ ਖੇਤ ਤੱਕ ਦਵਾਈ ਪਹੁੰਚਾਈ, ਪਾਣੀ ਪਹੁੰਚਾਇਆ, ਹਰ ਮੁਹੱਲਾ ਕਲੀਨਿਕ ਬਣਾ ਕੇ ਔਰ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਰਾ ਕੇ ਸਾਰੇ ਹਸਪਤਾਲਾਂ 'ਚ ਸਾਰੀਆਂ ਦਵਾਈਆਂ, ਕੱਲੇ ਕੱਲੇ ਦੀਨ ਦੁਖੀ ਤੱਕ ਦਵਾਈ ਪਹੁੰਚਾਈ। ਔਰ ਇਸੇ ਤਰ੍ਹਾਂ ਕਰਦੇ ਕਰਦੇ ਉਹਨਾਂ ਨੇ, ਮੈਨੂੰ ਨਹੀਂ ਲੱਗਦਾ Punjab ਦਾ ਕੋਈ ਪਿੰਡ ਨਹੀਂ ਹੋਏਗਾ, ਕੋਈ ਮੁਹੱਲਾ ਨਹੀਂ ਹੋਏਗਾ ਜਿੱਥੇ ਦੋ, ਚਾਰ, ਪੰਜ, ਕਈ ਜਗ੍ਹਾ ਤੇ ਤਾਂ ਚਾਲੀ ਚਾਲੀ ਲੋਕਾਂ ਨੂੰ ਸਰਕਾਰੀ ਨੌਕਰੀ ਮੈਰਿਟ ਤੇ ਪਹੁੰਚਾਈ ਇਹਨਾਂ ਨੇ। Punjab ਜੋ ਕਿ ਇੱਕ ਬਰਬਾਦੀ ਵੱਲ ਨੂੰ ਜਾ ਰਿਹਾ ਸੀ, ਮਾਨ ਸਾਹਿਬ ਨੇ ਪਹਿਲਾਂ ਠੱਲ ਪਾਈ, ਫਿਰ ਉਹਨੂੰ ਤਰੱਕੀ ਵੱਲ ਲੈ ਕੇ ਜਾਣਾ ਸ਼ੁਰੂ ਕੀਤਾ। ਵੀਰੋ, ਇਹ ਇਤਿਹਾਸਕ ਪਲ ਹੈ। Punjab ਦੇ ਵਿੱਚ ਨਵਾਂ ਇਤਿਹਾਸ ਰਚਿਆ ਜਾ ਰਿਹਾ ਹੈ, ਇੱਕ ਨਵੀਂ ਸ਼ੁਰੂਆਤ ਹੋ ਰਹੀ ਹੈ। ਇਹ ਗੱਲ ਸਿਰਫ Punjab ਦੀ ਨਹੀਂ ਹੈ, ਇਹ ਜਿਹੜੀ ਨਸ਼ਿਆਂ ਦੀ ਪ੍ਰੋਬਲਮ ਹੈ, ਇਹ ਪੂਰੀ ਦੁਨੀਆ ਦੀ ਪ੍ਰੋਬਲਮ ਹੈ। ਇਹ ਅਮਰੀਕਾ ਦੇ ਵਿੱਚ ਬਹੁਤ ਬੁਰੀ ਹਾਲਤ ਹੈ, ਕੈਨੇਡਾ 'ਚ ਬਹੁਤ ਬੁਰੀ ਹਾਲਤ ਹੈ, ਸਾਰੀ ਦੁਨੀਆ ਤਰਾਹੀ ਤਰਾਹੀ ਕਰ ਰਹੀ ਹੈ, ਕਿਸੇ ਨੂੰ ਸਮਝ ਨਹੀਂ ਆਉਂਦੀ। ਇਹ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ, Bhagwant Mann ਦੀ ਜੋੜੀ ਹੈ, ਜਿਨ੍ਹਾਂ ਨੇ ਸੋਚਿਆ ਕਿ ਇਸ ਮਸਲੇ ਦਾ ਹੱਲ ਕਿਵੇਂ ਕਰਨਾ। ਪਹਿਲਾਂ ਸਾਰੀਆਂ ਸਮੱਸਿਆ ਕਰਕੇ ਸਾਰੀਆਂ ਬਾਕੀ ਦੀਆਂ ਗਰੰਟੀਆਂ ਪੂਰੀਆਂ ਕੀਤੀਆਂ ਇੱਕ ਇੱਕ ਕਰਕੇ। ਫਿਰ ਜਿਹੜੀ Punjab ਦੇ ਦਰਦ ਸੀ, ਜਿਹੜਾ Punjab ਦਾ, ਜਿਹੜਾ ਕਿ ਮੁੱਖ ਮੰਤਰੀ ਸਾਹਿਬ ਦੇ ਸੀਨੇ ਵਿੱਚ ਦਰਦ ਸੀ, ਮੈਨੂੰ ਯਾਦ ਹੈ ਇਹ ਕਹਿੰਦੇ ਸੀ, ਮੈਨੂੰ ਇੱਕ ਵਾਰੀ Punjab ਦਾ ਦੁੱਖ ਮੰਤਰੀ ਬਣਾ ਦਿਓ, ਮੈਂ ਕੱਲਾ ਕੱਲਾ ਦੁੱਖ ਕੱਟ ਦਿਆਂਗਾ Punjab ਦਾ। ਇਹ ਸਭ ਤੋਂ ਵੱਡਾ ਮਾਵਾਂ ਦਾ, ਭੈਣਾਂ ਦਾ, ਇਹ ਵੀਰੋ, ਜਿਹੜਾ ਤੁਸੀਂ ਕੰਮ ਕਰੋਗੇ ਜਾ ਕੇ, ਇਹ ਨਿਰਣਾਇਕ ਜਗ੍ਹਾ ਤੇ ਪਹੁੰਚ ਗਈ ਹੈ ਲੜਾਈ ਅੱਜ। ਇਹਨਾਂ ਨੇ ਪਹਿਲਾਂ ਪੁਲਿਸ ਨੇ ਆਪਣਾ ਕੰਮ ਕੀਤਾ। Punjab ਪਾਕਿਸਤਾਨ ਤੋਂ ਡਰੋਨ ਆਂਦੀ ਸੀ ਨਸ਼ੇ ਲੈ ਕੇ, ਜਦੋਂ ਪੁਲਿਸ ਨੇ ਆਪਣਾ ਕੰਮ ਕੀਤਾ ਡਰੋਨ ਆਣੀਆਂ ਬੰਦ ਹੋ ਗਈਆਂ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਪਿੱਛੇ Punjab ਪੁਲਿਸ ਖੜੀ ਆ, ਇਹਨਾਂ ਦਾ ਮੁੱਖ ਮੰਤਰੀ Bhagwantmann ਹੈ, ਪਿੱਛੋਂ ਗਿੱਟੇ ਸੇਕ ਦੇਣਗੇ। ਕਿਸੇ ਦੀ ਹਿੰਮਤ ਨਹੀਂ ਹੈ, ਕੋਈ ਨਸ਼ਾ ਚੱਕਣ ਨਹੀਂ ਜਾਂਦਾ, ਕੋਈ ਨਸ਼ਾ ਚੱਕਣ ਨਹੀਂ ਜਾਂਦਾ, ਸੁੱਟਣ ਵਾਲਿਆਂ ਨੇ ਬੰਦ ਕਰਤਾ। ਇਹ ਕੰਮ ਤੁਸੀਂ ਪਿੰਡਾਂ ਵਿੱਚ ਕਰਨਾ ਹੈ ਕਿ ਹੁਣ ਪਿੰਡਾਂ 'ਚ ਨਸ਼ਾ ਕਰਨ ਵਾਲਾ ਕੋਈ ਨਹੀਂ ਤੇ ਵੇਚਣ ਵਾਲੇ ਆਣੇ ਬੰਦ ਹੋ ਜਾਣਗੇ। ਇਹ ਕੰਮ ਤੁਸੀਂ ਕਰਨਾ ਮਾਨ ਸਾਹਿਬ ਦੇ ਭਮੱਕੜਾਂ ਨੇ। ਵੀਰੋ, ਇੱਕ ਬੜੀ ਸਾਫ਼ ਜਿਹੀ ਗੱਲ ਹੈ ਜੀ, ਮਾਨ ਸਾਹਿਬ ਦਾ ਕੇਜਰੀਵਾਲ ਦਾ ਸੁਨੇਹਾ ਸਾਫ਼ ਹੈ ਕਿ ਜਿਹੜਾ ਬੰਦਾ ਨਸ਼ਾ ਕਰਦਾ ਹੈ, ਇਹ ਗੱਲ ਸਮਝਾਣੀ ਹੈ ਇਕੱਲੇ ਇਕੱਲੇ ਨੂੰ, ਉਹ ਮਰੀਜ਼ ਹੈ, ਨਸ਼ਾ ਸੋਚ ਦੀ ਬਿਮਾਰੀ ਹੈ, ਪੈਂਦੀ ਅਕਲਾਂ ਤੇ ਭਾਰੀ ਹੈ, ਪਰ ਹੁਣ ਮਾਨ ਸਾਹਿਬ ਦੀ ਅਗਵਾਈ ਵਿੱਚ ਤੁਸੀਂ ਵੱਢ ਲਈ ਤਿਆਰੀ ਹੈ। ਔਰ ਜਿਹੜੇ ਨਸ਼ੇ ਦੇ ਵੇਚਣ ਵਾਲੇ ਆ ਉਹਨਾਂ ਨੂੰ ਭਜਾਣਾ ਹੈ, ਉਹਨਾਂ ਦੇ ਪਿੱਛੇ ਪੁਲਿਸ ਹੋਏਗੀ, ਉਹ ਭੱਜ ਕੇ ਉਹਨਾਂ ਦੀ ਮਰਜ਼ੀ ਆ Punjab ਤੋਂ ਬਾਹਰ ਭੱਜਣ, ਭੱਜ ਕੇ ਜੇਲ੍ਹਾਂ ਵਿੱਚ ਪਹੁੰਚ ਜਾਣ ਜਾਂ ਜਾਂ ਹਸਪਤਾਲਾਂ 'ਚ ਪਹੁੰਚ ਜਾਣ ਜਾਂ ਸਿਵਿਆਂ 'ਚ ਪਹੁੰਚ ਜਾਣ, ਉਹਨਾਂ ਦੀ ਮਰਜ਼ੀ ਆ ਨਸ਼ਾ ਵੇਚਣ ਵਾਲਿਆਂ ਦੀ। ਕੋਈ ਕਿਸੇ ਵਾਸਤੇ ਕੋਈ ਰਿਆਇਤ ਨਹੀਂ, ਜਿੱਡਾ ਵੱਡਾ ਮਰਜ਼ੀ ਹੋਵੇ। ਇਹ ਮਾਨ ਸਾਹਿਬ ਦਾ ਫਰਮਾਨ ਹੈ, ਗੱਲ ਸਾਫ਼ ਹੈ। ਜਿਹੜੇ ਨਸ਼ਾ ਕਰਦੇ ਆ ਉਹਨਾਂ ਮਾਵਾਂ ਦਾ, ਉਹਨਾਂ ਪਰਿਵਾਰਾਂ ਦਾ ਦੁੱਖ ਜਿਹੜਾ ਹੈਗਾ ਉਹ ਮਾਨ ਸਾਹਿਬ ਦੇ ਸੀਨੇ 'ਚ ਹੈ, ਉਹਨਾਂ ਦੇ ਨਾਲ ਹਮਦਰਦੀ ਹੈ। ਉਹਨਾਂ ਨੂੰ ਤੁਸੀਂ ਇੱਕ ਵਾਰੀ ਇਹ ਕੰਮ ਤੁਸੀਂ ਕਰਨਾ ਹੈ, ਇਹ ਤੁਸੀਂ ਕੰਮ ਕਰਨਾ ਹੈ। ਉਹਨਾਂ ਨੂੰ ਇੱਕ ਵਾਰੀ ਸਾਡੇ ਜਿਹੜਾ ਨਸ਼ਾ ਮੁਕਤੀ ਕੇਂਦਰ ਹੈ ਉੱਥੇ ਪਹੁੰਚਾ ਦਿਓ। ਇਹ ਮਾਨ ਸਾਹਿਬ ਦੀ ਤੁਹਾਨੂੰ ਗਰੰਟੀ ਹੈ, ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ। ਅਸੀਂ ਉਹਨਾਂ ਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾ ਕੇ ਅਸੀਂ ਚਾਹੇ ਉਹਨਾਂ ਨੂੰ ਅਸੀਂ ਕੋਈ ਸਵੈ ਰੋਜ਼ਗਾਰ ਦਵਾਈਏ। ਬਟ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈ। ਮੈਂ ਗਰੰਟੀ ਦਿੰਦਾ ਕਿ ਜਿਹੜਾ ਨਸ਼ਾ ਛੱਡੇਗਾ ਔਰ ਜਿਹੜਾ ਉਹਨੂੰ ਨਸ਼ਾ ਛਡਾਉਣ ਜਾਏਗਾ, ਜਿਹੜੇ ਪਿੰਡ ਦੇ ਬੰਦੇ ਬੇਰੁਜ਼ਗਾਰ ਹੈ ਉਹਨਾਂ ਨੂੰ ਛੇ ਮਹੀਨੇ ਦਾ ਕੋਰਸ ਕਰਾਵਾਂਗੇ। ਉਸ ਤੋਂ ਬਾਅਦ ਅਗਲੀ ਗਰੰਟੀ ਇਹ ਸਰਕਾਰ ਦੀ ਆ ਕਿ ਉਹਨਾਂ ਨੂੰ ਅਸੀਂ ਕੋਈ ਨਾ ਕੋਈ ਰੁਜ਼ਗਾਰ ਦੇਵਾਂਗੇ, ਚਾਹੇ ਸਰਕਾਰੀ ਨੌਕਰੀ ਲੈ ਲੈਣ, ਕਿਸੇ ਫੈਕਟਰੀ ਵਿੱਚ ਕੰਮ ਕਰ ਲੈਣ ਜਾਂ ਆਪਣਾ ਕੰਮ ਸ਼ੁਰੂ ਕਰ ਲੈਣਗੇ। ਜਿਹੜੇ ਕੋਈ ਨਸ਼ਾ ਨਸ਼ੇੜੀ ਪੁੱਤ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਕਮਾਊ ਪੁੱਤ ਬਣਾ ਕੇ ਉਹਨਾਂ ਮਾਵਾਂ ਦੇ ਵਾਪਸ ਕਰਾਂਗੇ, ਉਹਨਾਂ ਦੇ ਆਂਸੂ ਜਿਹੜੇ ਹੈਗੇ ਆ ਉਹਨਾਂ ਦਾ ਇਨਸਾਫ ਕਰਾਂਗੇ। ਔਰ ਇਹ ਜਿਹੜੀ ਲੜਾਈ ਆ ਵੀਰੋ, ਇਹ ਹੁਣ ਜਿੱਥੇ ਨਿਰਣਾਇਕ ਮੋੜ ਤੇ ਪਹੁੰਚੀ ਹੈ, ਤੁਸੀਂ ਇਨਫੈਂਟਰੀ ਹੋ ਮਾਨ ਸਾਹਿਬ ਦੀ, ਜਦੋਂ ਲੜਾਈ ਹੁੰਦੀ ਆ, ਉਹਦੇ ਵਿੱਚ ਏਅਰ ਫੋਰਸ ਵੀ ਆਉਂਦੀ ਹੈ, ਨੇਵੀ ਵੀ ਆਉਂਦੀ ਹੈ, ਹੈਲੀਕਾਪਟਰ ਵਾਲੇ ਵੀ ਆਉਂਦੇ ਆ, ਉੱਪਰ ਵਾਲੇ ਵੀ ਆਉਂਦੇ ਆ, ਬਟ ਜਿਹੜੀ ਆਖਰੀ ਲੜਾਈ ਹੁੰਦੀ ਹੈ ਉਹ ਇਨਫੈਂਟਰੀ ਨੇ ਲੜਨੀ ਹੁੰਦੀ ਹੈ। ਜ਼ਮੀਨ ਤੇ ਜਿਹੜੇ ਜ਼ਮੀਨੀ ਫੌਜੀ ਹੁੰਦੇ ਆ, ਤੇ ਤੁਸੀਂ ਸਾਰੇ ਜ਼ਮੀਨੀ ਫੌਜੀ ਹੋ। ਸਭ ਤੋਂ ਅਹਿਮ ਲੜਾਈ ਜਿਹੜੀ ਹੈਗੀ ਆ, ਇਹ ਤੁਸੀਂ ਲੜਨੀ ਆ। ਤੁਸੀਂ ਹਰ ਪਿੰਡ ਵਿੱਚ ਲਿਖ ਕੇ ਲਗਾਉਣਾ। ਹੁਣ ਫੱਟੇ ਲੱਗਣੇ ਸ਼ੁਰੂ ਹੋ ਗਿਆ ਮੇਰੇ ਤਾਂ, ਨਸ਼ਾ ਮੁਕਤ ਪਿੰਡ ਸਰਹੰਦ ਰੋਡ ਦੇ ਉੱਤੇ, ਨਸ਼ਾ ਮੁਕਤ ਪਿੰਡ ਕਾਲਵਾ, ਨਸ਼ਾ ਮੁਕਤ ਪਿੰਡ ਮਾਜਰੀ ਅਕਾਲੀਆਂ। ਇਹ ਵਾਲੇ ਫੱਟੇ ਤੁਸੀਂ ਆਪਣੇ ਪਿੰਡ ਦੇ, ਆਪਣੇ ਮਹੱਲੇ ਦੇ ਲਾਣੇ ਆ। ਮਾਨ ਸਾਹਿਬ ਫੱਟਾ ਲਾਣਗੇ ਨਸ਼ਾ ਮੁਕਤ। ਇਹ ਦੁਨੀਆ ਦੇ ਵਿੱਚ ਪਹਿਲਾ ਸਟੇਟ ਹੋਏਗਾ ਜਿਹੜਾ ਨਸ਼ਾ ਮੁਕਤ ਹੋਏਗਾ। ਜਦੋਂ ਨਸ਼ਾ ਮੁਕਤ ਹੋਏਗਾ, Punjab ਦੇ ਵਿੱਚੋਂ ਕ੍ਰਾਈਮ ਖਤਮ ਹੋ ਜਾਏਗਾ, ਲੁੱਟਾਂ ਖੋਹਾਂ ਬੰਦ ਹੋ ਜਾਣਗੀਆਂ, ਸਨੈਚਿੰਗਸ ਬੰਦ ਹੋ ਜਾਣਗੀਆਂ, ਫਰੌਤੀ ਦੀਆਂ ਕਾਲਾਂ। ਔਰ ਜਿਹੜਾ ਕਿ BJP ਦੇ ਪ੍ਰਧਾਨ ਨੇ ਵੀ ਗੱਲ ਮੰਨ ਲਈ ਕਿ ਜਦੋਂ ਮੈਂ ਕਾਂਗਰਸ ਦਾ ਪ੍ਰਧਾਨ ਸੀ, ਉਦੋਂ ਸਾਡੇ ਮੰਤਰੀ ਜਿਹੜੇ ਹੈਗੇ ਆ ਉਹ ਗੈਂਗਸਟਰਾਂ ਨਾਲ ਸੰਬੰਧ ਸੀ ਉਹਨਾਂ ਦੇ। ਹੁਣ ਤਾਂ ਸੱਚਾਈ ਸਾਹਮਣੇ ਆ ਗਈ ਆ, ਬਿੱਲੀ ਥੱਲਿਓਂ ਬਾਹਰ ਆ ਗਈ ਹੈ। ਤੇ ਹੁਣ ਆਪਾਂ ਸਾਰੇ ਮਾਨ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਇਹ ਨਿਰਣਾਇਕ ਜਿਹੜਾ ਜਦੋਂ ਇਤਿਹਾਸ ਲਿਖਿਆ ਜਾਏਗਾ ਕਿ ਜਦੋਂ Punjab ਨੂੰ ਨਸ਼ਾ ਮੁਕਤ ਕੀਤਾ, ਉਦੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਆ ਨੌਜਵਾਨਾਂ ਨੇ ਪਹਿਲਾਂ ਜਿਨ੍ਹਾਂ ਨੂੰ ਸਾਨੂੰ ਬਾਨਵੇਂ ਸੀਟਾਂ ਦਵਾਈਆਂ ਤੇ ਉਹਨਾਂ ਨੌਜਵਾਨਾਂ ਨੇ ਮਾਨ ਸਾਹਿਬ ਦਾ ਸਾਥ ਦਿੱਤਾ ਪਹਿਲਾਂ ਬਾਈ ਦੇ ਵਿੱਚ ਔਰ ਲਗਾਤਾਰ, ਔਰ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ Punjab ਨਸ਼ਾ ਮੁਕਤ ਹੋਇਆ ਸੀਗਾ। ਆਓ ਆਪਾਂ ਇਸ ਜਿਹੜੀ ਗਾਥਾ ਦਾ ਇਹਦਾ ਹਿੱਸਾ ਬਣੀਏ, ਆਪਣਾ ਯੋਗਦਾਨ ਪਾਈਏ, ਨਸ਼ਾ ਕਰਨ ਵਾਲਿਆਂ ਨੂੰ ਹਸਪਤਾਲਾਂ ਵਿੱਚ ਨਸ਼ਾ ਮੁਕਤੀ ਕੇਂਦਰਾਂ 'ਚ ਪਹੁੰਚਾਈਏ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਈਏ। ਮੈਨੂੰ ਪੂਰੀ ਉਮੀਦ ਹੈ ਕਿ ਜਿਸ ਜੋਸ਼ ਦੇ ਨਾਲ ਲੀਡਰ ਉਹੀ ਹੁੰਦਾ who shows the way and goes all the way, ਔਰ ਸਾਨੂੰ ਮਾਣ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਸਾਨੂੰ ਇਹੋ ਜਿਹੇ ਲੀਡਰ ਦਿੱਤੇ ਆ। ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਹੈ, ਮਾਨ ਸਾਹਿਬ ਦਾ ਧੰਨਵਾਦ ਹੈ, ਤੁਹਾਡਾ ਇਕੱਲੇ ਇਕੱਲੇ ਦਾ ਧੰਨਵਾਦ ਹੈ ਜਿਹੜੇ ਕਿ ਜ਼ਮੀਨ ਦੇ ਉੱਤੇ ਲੜਾਈ ਲੜਦੇ ਆ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।